ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਿਹੜੇ ਕੋਤਕ ਸਨ ਜਿਨ੍ਹਾਂ ਨੂੰ ਵੇਖ ਕੇ ਰਾਏ ਬੁਲਾਰ ਗੁਰੂ ਨਾਨਕ ਸਾਹਿਬ ਜੀ ਨੂੰ ਖੁਦਾ ਦਾ ਰੂਪ ਜਾਣਨ ਲੱਗਾ? ਜਦੋਂ ਗੁਰੂ ਨਾਨਕ ਸਾਹਿਬ ਜੀ ਦਸ ਕੁ ਵਰਿਆਂ ਦੇ ਹੋਏ ਸਨ, ਉਹ ਆਪਣੇ ਖੇਤਾਂ ਦੇ ਵਿੱਚ ਮੱਝਾਂ ਚਰਾਉਣ ਵਾਸਤੇ ਗਏ ਸਨ ਤੇ ਉੱਥੇ ਜਾ ਕੇ ਇਕਾਂਤ ਦੇ ਵਿੱਚ ਉਹ ਪਰਮਾਤਮਾ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਜੁੜ ਗਏ ਸਨ ਤੇ ਨਾਲ ਹੀ ਇੱਕ ਜੱਟ ਦਾ ਖੇਤ ਸੀ, ਉੱਥੇ ਉਹਨਾਂ ਦੀਆਂ ਮੱਝਾਂ ਚਲੀਆਂ ਗਈਆਂ ਤੇ ਜਾ ਕੇ ਉਹਨਾਂ ਨੇ ਖੂਬ ਉਜਾੜਾ ਕੀਤਾ। ਫਿਰ ਜੱਟ ਨੇ ਜਾ ਕਰਕੇ ਰਾਏ ਬੁਲਾਰ ਕੋਲ ਸ਼ਿਕਾਇਤ ਕੀਤੀ। ਫਿਰ ਰਾਏ ਬੁਲਾਰ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸੱਦਿਆ ਤੇ ਪੁੱਛਿਆ, ਤਾਂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਮੇਰੀਆਂ ਮੱਝਾਂ ਤਾਂ ਗਈਆਂ ਸਨ, ਪਰ ਉਹਨਾਂ ਨੇ ਕੋਈ ਉਜਾੜਾ ਨਹੀਂ ਕੀਤਾ। ਫਿਰ ਰਾਏ ਬੁਲਾਰ ਨੇ ਜੱਟ ਦੇ ਨਾਲ ਇੱਕ ਆਦਮੀ ਭੇਜਿਆ, ਤਾਂ ਜੱਟ ਕੀ ਵੇਖਦਾ ਹੈ ਜਾ ਕਰਕੇ ਕਿ ਜਿਹੜਾ ਖੇਤ ਦਾ ਹਿੱਸਾ ਉਜੜਿਆ ਹੋਇਆ ਸੀ, ਉਸ ਦੇ ਵਿੱਚ ਫਸਲ ਖੂਬ ਲਹਿਰਾ ਰਹੀ ਹੈ ਤੇ ਉਜਾੜੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਇਹ ਸਭ ਵੇਖਣ ਤੋਂ ਉਪਰੰਤ ਜੱਟ ਨੇ ਆਪ ਹੀ ਰਾਏ ਬੁਲਾਰ ਨੂੰ ਕਿਹਾ ਕਿ ਨਾਨਕ ਕੋਈ ਆਮ ਬਾਲਕ ਨਹੀਂ ਹੈ, ਇਹ ਹਮੇਸ਼ਾ ਪਿਆਰ ਭਰੀਆਂ ਸਿਆਣੀਆਂ ਗੱਲਾਂ ਕਰਦੇ ਨੇ ਤੇ ਹਰ ਸਮੇਂ ਸੱਚੇ ਰੱਬ ਦੇ ਨਾਲ ਇੱਕ ਮੁੱਕ ਹੋ ਕੇ ਰਹਿੰਦੇ ਨੇ। ਜਦੋਂ ਗੁਰੂ ਨਾਨਕ ਸਾਹਿਬ ਜੀ ਗਿਆਰਾਂ ਕੁ ਵਰਿਆਂ ਦੇ ਹੋਏ ਸਨ, ਇੱਕ ਦਿਨ ਗੁਰੂ ਜੀ ਇੱਕ ਰੁੱਖ ਦੇ ਥੱਲੇ ਸੁੱਤੇ ਹੋਏ ਸਨ ਤੇ ਰਾਏ ਬੁਲਾਰ ਉਸ ਰਸਤੇ ਸਾਨੀ ਲੰਘ ਰਿਹਾ ਸੀ। ਉਸਨੇ ਕੀ ਵੇਖਿਆ ਕਿ ਬਾਕੀ ਰੁੱਖਾਂ ਦੇ ਪਰਛਾਵੇਂ ਸੂਰਜ ਦੀ ਦਸ਼ਾ ਦੇ ਅਨੁਸਾਰ ਢਲੇ ਹੋਏ ਸਨ, ਪਰ ਜਿਸ ਰੁੱਖ ਦੀ ਛਾਂ ਹੇਠ ਗੁਰੂ ਨਾਨਕ ਸਾਹਿਬ ਜੀ ਪਏ ਹੋਏ ਨੇ, ਉਸ ਰੁੱਖ ਦੇ ਪਰਛਾਵੇਂ ਦੇ ਉੱਤੇ ਸੂਰਜ ਦੀ ਦਸ਼ਾ ਦਾ ਕੋਈ ਅਸਰ ਨਹੀਂ ਹੈ। ਇਹ ਕੋਤਕ ਵੇਖ ਕੇ ਉਹ ਹੈਰਾਨ ਹੋ ਗਿਆ ਤੇ ਕਹਿਣ ਲੱਗਾ, ਇਹ ਕੋਈ ਵਲੀ ਖੁਦਾਏ ਸਾਡੇ ਪਿੰਡ ਦੇ ਵਿੱਚ ਪੈਦਾ ਹੋਇਆ ਹੈ, ਸਾਡੇ ਕਿੱਡੇ ਵੱਡੇ ਭਾਗ ਨੇ। ਫਿਰ ਮਹਿਤਾ ਕਾਲੂ ਜੀ ਨੂੰ ਉਹਨਾਂ ਕਿਹਾ ਕਿ ਇਹ ਤੇਰਾ ਕੋਈ ਪੁੱਤਰ ਨਹੀਂ ਹੈ, ਕੋਈ ਵੱਡਾ ਮਹਾਂਪੁਰਸ਼ ਹੈ। ਫਿਰ ਅਗਲੇ ਦਿਨ ਜਦੋਂ ਸਤਿਗੁਰੂ ਨਾਨਕ ਸਾਹਿਬ ਜੀ ਦੇ ਮੁਖੜੇ ਦੇ ਉੱਤੇ ਸੱਪ ਨੇ ਛਾਂ ਕੀਤੀ ਹੈ, ਰਾਏ ਬੁਲਾਰ ਨੇ ਆਪਣੀ ਅੱਖੀ ਵੇਖਿਆ ਹੈ, ਤਾਂ ਜੋ ਜਿਹੜਾ ਸੱਪ ਹੈ ਘੋੜੀ ਦੀ ਟਾਪ ਦੀ ਆਵਾਜ਼ ਸੁਣ ਕੇ ਆਪਣੀ ਫਨ ਸਮੇਟ ਕੇ ਆਪਣੀ ਖੁੱਡ ਦੇ ਵਿੱਚ ਜਾ ਵੜ ਗਿਆ ਹੈ ਤੇ ਗੁਰੂ ਨਾਨਕ ਸਾਹਿਬ ਜੀ ਹੱਸਦੇ ਹੋਏ ਉੱਠ ਕੇ ਬੈਠ ਗਏ ਨੇ। ਇਹ ਕੋਤਕ ਵੇਖ ਕੇ ਰਾਏ ਬੁਲਾਰ ਪੁਕਾਰ ਉੱਠਿਆ, ਇਹਨਾਂ ਕੋਲ ਤਾਂ ਜ਼ਹਿਰ ਵੀ ਆ ਕੇ ਅੰਮ੍ਰਿਤ ਬਣ ਜਾਂਦਾ ਹੈ। ਸਾਡੇ ਪਿੰਡ ਦੇ ਵੱਡੇ ਭਾਗ ਨੇ ਕਿ ਐਡੀ ਵੱਡੀ ਅਜ਼ਾਮਤ ਵਾਲਾ ਕੋਈ ਮਹਾਂਪੁਰਸ਼ ਇੱਥੇ ਪੈਦਾ ਹੋਇਆ ਹੈ।
ਜਿਸ ਨੂੰ ਸਭ ਵੀ ਨਮਸਕਾਰ ਕਰਦੇ ਨੇ। ਰਾਏ ਬੁਲਾਰ ਨੇ ਇਹਨਾਂ ਤਿੰਨਾਂ ਕੋਤਕਾਂ ਤੋਂ ਪ੍ਰਭਾਵਿਤ ਹੋ ਕੇ ਮਹਿਤਾ ਕਾਲੂ ਜੀ ਨੂੰ ਆਖਿਆ, ਵੇਖੀਂ ਕਿਤੇ ਇਹਨਾਂ ਦਾ ਮੂੰਹ ਨਾ ਫਿਟਕਾਰ ਦੇਵੀਂ। ਅਸੀਂ ਬੜੇ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਦੇ ਪਿੰਡ ਦੇ ਵਿੱਚ ਨਾਨਕ ਜੀ ਵਰਗੇ ਖੁਦਾ ਦੇ ਪਿਆਰੇ ਅਜੀਮ ਬਾਲਕ ਦਾ ਜਨਮ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।